ਹਾਂ ਵੀ ਭਰਾਵੋ, ਤੁਹਾਡੇ ਲਈ ਅੱਜ ਇੱਕ ਹੋਰ ਗਾਂ ਲੈ ਕੇ ਆਏ ਆ। ਜਰਸੀ ਗਾਂ ਗੀ, ਤੀਜੇ ਸੂਏ ਆ ਤੇ ਬਹੁਤ ਚੰਗੀ ਗਾਂ ਗੀ, ਚੰਗਾ ਕੱਦ ਕਾਠ ਆ, ਚੰਗੇ ਦੁੱਧ ਵਾਲੀ ਗਾਂ ਗੀ। ਤੇ ਇਹ ਹੈਗੀ ਹੈਗੀ ਪੱਪਾ ਗਗਿਆਨ, ਵੱਡਾ ਗਵਾੜ, ਪਿੰਡ ਕੋਠਾ ਗੁਰੂ। ਤੇ ਤੁਹਾਨੂੰ ਗਾਂ ਆਪਾਂ ਦਿਖਾਉਣੇ ਆ, ਪਿਓਰ ਜਰਸੀ ਆ ਗਈ ਤੇ ਚੰਗੇ ਦੁੱਧ ਵਾਲੀ ਗਾਂ, ਜਿਹਨੇ ਘਰੇ ਰੱਖਣ ਨੂੰ ਲੈਣੀ ਆ। ਤੇ ਗਊ ਆਪਾਂ ਤੁਹਾਨੂੰ ਦਿਖਾਉਣੇ ਆ ਤੇ ਉਹ ਬਾਈਆਂ ਦਾ ਉੱਤੇ ਆਪਾਂ ਨੰਬਰ ਚਲਾਵਾਂਗੇ ਤੇ ਖਰੀਦ ਸਕਦਾ ਤੇ ਉਹਨਾਂ ਨਾਲ ਗੱਲ ਵੀ ਕਰਵਾਵਾਂਗੇ ਤੁਹਾਡੀ ਤੇ ਦਿਖਾਉਣੇ ਆ ਤੁਹਾਨੂੰ ਗਾਂ। ਆਹ ਦੇਖੋ, ਆਵੇ ਜਰਸੀ ਚ ਪੈ ਰਹੀ ਆ ਤੇ ਹੈ ਪੰਜਾਬ ਵਾਲੀ ਜਰਸੀ।
ਪੰਜਾਬ ਵਾਲੀ ਜਰਸੀ।
ਤੇ ਦੋਸਤੋ, ਪੰਜਾਬ ਵਾਲੀ ਜਰਸੀ ਆ ਤੇ ਆ ਤੁਹਾਨੂੰ ਸਾਰਾ ਜਿਹੜਾ ਨਾ, ਚਲੋ ਪਸ਼ੂ ਮਾੜਾ ਜਿਹਾ ਓਪਰੇ ਬੰਦੇ ਤੋਂ ਕਰਨ ਲੱਗ ਜਾਂਦਾ। ਤੇ ਇਹ ਕੋਈ ਭਰਾਵੋ ਨਾ ਤਾਂ ਇਹ ਵਪਾਰ ਕਰਦੇ ਆ, ਸਿਰਫ ਆਪਦੀਆਂ ਘਰ ਦੀਆਂ ਇਹਨਾਂ ਦੀਆਂ ਪਾਲੀਆਂ ਵਾਂ, ਵੱਛੀਆਂ ਪਾਲੀਆਂ ਵਾਂ ਤੇ ਦੁੱਧ ਪਾਉਣ ਵਾਲੇ ਬੰਦੇ ਆ, ਕੰਮ ਵਾਲੇ ਬੰਦੇ ਆ। ਤੇ ਇਹਨਾਂ ਕੋਲੇ ਪਸ਼ੂ ਵੱਧ ਹੋਣ ਕਾਰਨ ਤੇ ਇਹਨਾਂ ਨੇ ਆਹ ਗਾਂ ਵਿਕਾਊ ਕਰੀ ਆ। ਤੇ ਕਿਉਂ ਪਸ਼ੂ ਜਦੋਂ ਵੱਧ ਹੋ ਜਾਂਦੇ ਆ, ਫਿਰ ਤੁਹਾਨੂੰ ਪਤਾ ਵੀ ਬੰਦੇ ਨੂੰ ਹਰੇਕ ਨੂੰ ਹੁੰਦਾ ਹੀ ਹੈਗਾ। ਅੱਜ ਕੱਲ੍ਹ ਸਾਂਭ ਸੰਭਾਈ ਕਰਨੀ ਔਖੀ ਆ ਤੇ ਬੰਦਾ ਇਕੱਲਾ ਇਹ। ਤੇ 16 ਕਿਲੋ ਚੋਇਆ ਵਾ ਤੇ 16 ਕਿਲੋ ਦੁੱਧ ਇਹਦਾ ਦੂਜੇ ਸੂਏ ਚੋਇਆ ਵਾ। ਤੇ ਬਾਕੀ ਫਿਰ ਆਪਦੀ ਸੇਵਾ ਵੀ ਰਹਿ ਜਾਂਦੀ ਆ ਤੇ ਕੋਈ ਨੁਕਸ ਹੋਵੇ ਉਸ ਚੀਜ਼ ਦੇ ਆਪਾਂ ਜ਼ਿੰਮੇਵਾਰ ਆ। ਤੇ ਬਾਕੀ ਆਪਾਂ ਬਾਈ ਨਾਲ ਵੀ ਗੱਲ ਕਰਾਉਣੇ ਆ ਤੁਹਾਡੀ। ਤੇ ਹਾਂ ਬਾਈ ਪਵਨੇ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ। ਬਾਈ, ਇਹ ਪਹਿਲੀ ਗੱਲ ਤਾਂ ਕਿਹੜੀ ਨਸਲ ਆ ਗਈ? ਜਰਸੀ ਹੀ ਹੈ ਜਿਹੜੀ ਮੈਂ ਦੱਸਿਆ?
ਪੰਜਾਬ ਜਰਸੀ ਆ।
ਪੰਜਾਬ ਜਰਸੀ ਆ।
ਹਾਂ।
ਤੇ ਕੋਈ ਖੋਟ ਮੱਠ ਇਹਦੇ ਚ?
ਨਹੀਂ ਨਹੀਂ, ਕੋਈ 1% ਵੀ ਨਹੀਂ ਆਪਾਂ ਦੇਣ।
1% ਵੀ ਨਹੀਂ। ਇੱਕ ਪਸ਼ੂ ਵੱਧ ਹੋਣ ਕਰਕੇ ਵੇਚਣੀ ਹੈ।
ਪਸ਼ੂ ਵੱਧ ਹੋਣ ਕਰਕੇ ਹੀ ਆ ਬਸ।
ਠੀਕ ਹੈ।
ਹੁਣ ਝੋਨਾ ਝੋਨਾ।
ਤੇ ਦੁੱਧ ਕਿੰਨਾ ਕੁ ਚੋਇਆ ਤੂੰ ਦੂਜੇ ਸੂਏ?
ਆਪਾਂ 16 ਕਿਲੋ ਚੋਇਆ ਇਹਦਾ ਦੂਜੇ ਸੂਏ।
16 ਕਿਲੋ।
ਹਾਂ।
ਤੇ ਪਹਿਲਾਂ ਵਾਲੀ ਵੱਛੀ ਹੈਗੀ ਇਹਦੀ ਕੋਈ?
ਨਹੀਂ, ਇਹਦੀ ਇੱਕ ਪਹਿਲੇ ਸੂਏ ਦਾ ਵੱਛਾ ਸੀਗਾ, ਦੂਜੇ ਸੂਏ ਵੱਛੀ ਦੀ ਸੀ, ਉਹ ਮਰ ਗਈ ਸੀਗੀ।
ਅੱਛਾ, ਉਹ ਵੱਛੀ ਮਰ ਗਈ ਸੀ। ਤੇ ਦੋਸਤੋ, ਗੱਲ ਇਹ ਆ ਵੀ ਆ ਹੁਣ ਤੀਜੇ ਸੂਏ ਸੂਣਾ।
ਹਾਂ, ਤੀਜੇ ਸੂਏ ਸੂਣਾ।
ਤੇ ਜੇ ਕਿਸੇ ਭਰਾ ਨੂੰ ਲੋੜ ਹੋਵੇ, ਘਰੇ ਦੁੱਧ ਪੀਣ ਵਾਲਾ ਬੰਦਾ ਬੇਫਿਕਰ ਹੋ ਕੇ ਲਿਜਾ ਸਕਦਾ, ਕੋਈ ਖੋਟ ਮੱਠ?
ਨਹੀਂ ਨਹੀਂ, ਕੋਈ 1% ਵੀ ਨਹੀਂ।
ਤੇ 1% ਵੀ ਕਿਸੇ ਗੱਲੋਂ ਖੋਟ ਮੱਠ ਨਹੀਂ, ਪੂਰੀ ਜ਼ਿੰਮੇਵਾਰੀ ਆ। ਤੇ ਆ ਤੁਹਾਨੂੰ ਨਿਗਾਹ ਮਰਾ ਦਿੰਨੇ ਆ, ਆ ਫੇਰ ਦੁਬਾਰੇ। ਤੇ ਬਹੁਤ ਵਧੀਆ ਦੁੱਧ ਵਾਲਾ ਜਾਨਵਰ ਹੈਗਾ। ਤੇ ਆ ਦੇਖੋ। ਤੇ ਹਾਂ, ਫੋਨ ਨੰਬਰ ਬੋਲ ਦੇ ਬਾਈ। ਫੋਨ ਨੰਬਰ ਕਿੰਨਾ ਆਪਣਾ? ਉੱਤੇ ਆਪਾਂ ਫੋਨ ਨੰਬਰ ਚਲਾ ਦਾਂਗੇ।
90237 60983।
90237।
60983।
60983, 90237 60983।
ਆਪਣਾ ਗਗਿਆਨ, ਪੱਪਾ ਗਗਿਆਨ, ਜਿੱਥੋਂ ਮਰਜ਼ੀ ਪੁੱਛ ਲਿਓ, ਵੱਡੇ ਗਵਾੜ ਦੇ ਵਿੱਚ ਨੇੜੇ ਧਰਮਸ਼ਾਲਾ, ਵੱਡਾ ਗਵਾੜ ਖੂਹ ਦੇ ਨੇੜੇ, ਜਦੋਂ ਮਰਜ਼ੀ ਆ ਕੇ ਕੋਈ ਪੁੱਛ ਸਕਦਾ। ਤੇ ਆਹ ਤੁਹਾਨੂੰ ਫੇਰ ਦਿਖਾ ਦਿੰਦੇ ਆ ਗਊ। ਤੇ ਆ ਵੀ ਇਸ ਤਰ੍ਹਾਂ ਨਾ ਪਸ਼ੂ ਵੱਧ ਹੋਣ ਕਰਕੇ ਨਾ ਥੋੜੇ ਜਿਹੇ, ਤੇ ਤਾਂ ਕਰਕੇ ਥੋੜਾ ਜਿਹਾ ਹੋ ਜਾਂਦਾਗਾ। ਤੇ ਕਿਉਂ ਜਗ੍ਹਾ ਜੁਗਾ ਐ ਹੁੰਦੀ ਆ ਵੀ ਮੁਸ਼ਕਲ ਆ ਜਾਂਦੀ ਹੈ ਜਗ੍ਹਾ ਜੁਗਾ ਦੀ। ਤੇ ਬਾਕੀ ਝੂਠ ਜ਼ਬਾਨ ਮਾਰਨ ਵਾਲੇ ਬੰਦੇ ਹੈ ਨਹੀਂ ਇਹ। ਅੱਜ ਕੱਲ ਬਾਈ ਪਸ਼ੂ ਆ ਜਿਹੜਾ ਤੁਹਾਨੂੰ ਪਤਾ ਹੀ ਹੈਗਾ, ਜੇ ਚੰਗੇ ਥਾਂ ਆ ਜੇ ਨਾ ਤੇ ਮਹਿੰਗੇ ਪਸ਼ੂ ਆਗੇ, ਤੇ ਇਹ ਚੀਜ਼ ਦਾ ਬਹੁਤ ਵੱਟਾ ਹੈਗਾ। ਸੱਚਾਈ ਜੀ ਵਾਲੀ ਗੱਲ ਹੁੰਦੀ ਹੈਗੀ, ਜਿਹੜੀ ਆਪਦੇ ਜ਼ਿਮੀਂਦਾਰ ਦੇ ਘਰੋਂ ਲੈਣੀ ਹੈ ਚੀਜ਼, ਤੇ ਜਿਹੜੀ ਗਾਂਹ ਵਪਾਰੀਆਂ ਵਾਲੀ ਗੱਲ ਆ, ਉਹ ਫਿਰ ਤੁਹਾਨੂੰ ਪਤਾ ਉਹੀ ਹੋ ਜਾਂਦੀਆਂ ਵਪਾਰੀਆਂ ਵਾਲੀਆਂ ਗੱਲਾਂ। ਤੇ ਰੇਟ ਬਾਈ ਕਹਿੰਦਾ ਵੀ ਫੋਨ ਨੰਬਰ ਤੁਹਾਨੂੰ ਦੇਤਾ ਉੱਤੇ, ਤੇ ਰੇਟ ਫੋਨ ਤੇ ਕਰ ਲਿਓ। ਤੇ ਧੰਨਵਾਦ, ਮਿਲਦੇ ਆ ਕਿਸੇ ਹੋਰ ਵੀਡੀਓ 'ਚ।